ਬਾਤ ਇਹ ਹੋਈ ਜੀ, ਕੋਈ ਅੱਠ ਵੱਜ ਕੇ ਅਠਾਰਾਂ ਮਿੰਟ ਤੇ ਅੱਜ ਰਾਤ ਸਮੇਂ ਮੈਨੂੰ ਮੇਰੇ ਬੇਟੇ ਦਾ ਫੋਨ ਗਿਆ। ਮੈਂ ਆਫਿਸ ਆ ਆਪਣੇ ਵਾਰਡ ਨੰਬਰ ਅੱਠ 'ਚ, ਜਿਹੜਾ ਮੇਰਾ ਆਫਿਸ ਆ, ਤੇ ਉੱਥੇ ਇਲੈਕਸ਼ਨ ਵੀ ਚੱਲਣ ਡਈ ਆ, ਅਸੀਂ ਉੱਥੇ ਹਾਂ। ਉਹਦਾ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਕੋਈ ਨਾ, ਮੈਂ ਗੱਡੀ ਤੇ ਖਲੋਤਾ, ਸਾਡੀ ਰਿਹਾਇਸ਼ ਆ ਬਾਹਰ, ਇਹ ਹਵੇਲੀ ਆ ਤੇ ਪਿੱਛੇ ਇਹਦੇ ਮਕਾਨ ਆ ਸਾਡਾ, ਤੇ ਫਾਇਰਿੰਗ ਕਰਕੇ ਗਿਆ ਕੋਈ। ਤਿੰਨ ਚਾਰ ਮੋਟਰਸਾਈਕਲ ਸੀ ਤੇ ਇੱਕ ਇੱਕ ਦੋ ਮੋਟਰਸਾਈਕਲਾਂ ਦੇ ਮੂੰਹ ਵੀ ਬੰਨੇ ਸੀ, ਤੇ ਉਹ ਜਿਹੜੇ ਫਾਇਰਿੰਗ ਕਰਕੇ ਗਏ ਆ। ਦੋ ਮੈਂ ਵੀ ਗੱਡੀ ਦੇ ਵਿੱਚ ਹਾਂ ਜਦੋਂ ਉਹਨਾਂ ਫਾਇਰ ਮਾਰੇ ਆ, ਤੇ ਗੱਡੀ 'ਚ ਵੀ ਦੋ ਫਾਇਰ ਲੱਗੇ ਆ। ਤੇ ਉਹ ਮੈਂ ਵੀ ਆਇਆ ਮੌਕੇ ਤੇ, ਇੱਥੇ ਵਾਹਵਾ ਰਸ਼ ਸੀ ਸਾਰੇ ਮਹੱਲੇ ਵਾਲੇ ਟਾਈਮ ਤੇ ਹਲੇ ਥੋੜਾ ਜਿਹਾ ਦੁਕਾਨਾਂ ਖੁੱਲੀਆਂ ਸੀ ਸਾਰੀਆਂ। ਆ ਕੇ ਵੇਖਿਆ ਤੇ ਫਿਰ ਅਸੀਂ ਸਾਡੇ ਅਜਨਾਲਾ ਸਾਹਿਬ ਵੀ ਇੱਥੇ ਸੀ, ਤੇ ਉਹਨਾਂ ਫਿਰ ਐਸਐਚਓ ਸਾਹਿਬ ਨੂੰ ਫੋਨ ਕੀਤਾ ਵੀ ਇੱਥੇ ਆਹ ਵਾਰਦਾਤ ਹੋ ਗਈ ਤੇ ਆਓ, ਤੇ ਮੌਕੇ ਤੇ ਪੁਲਿਸ ਆ ਗਈ ਆ, ਉਹ ਸਾਰਾ ਵੈਰੀਫਾਈ ਕਰਨ ਡਈ। ਹੁਣ ਇਹ ਆ ਜਿਹੜੇ ਫਾਇਰ ਵੱਜੇ ਆ ਤੇ ਗੱਡੀਆਂ ਸਾਡੀਆਂ ਇੱਥੇ ਬਾਹਰ ਖਲੋਤੀਆਂ ਹੁੰਦੀਆਂ ਤਕਰੀਬਨ।
ਕੀ ਲੱਗਦਾ ਕਿੰਨੇ ਚਲਾਏ ਕੋਈ ਹੈਗਾ ਸ਼ੱਕ ਕਿਸੇ ਤੇ?
ਸ਼ੱਕ ਜਿਹੜਾ ਆ, ਇੱਕ ਸਾਡਾ ਭਤੀਜਾ ਵਾ ਜੀ ਤੇ ਇੱਕ ਹੋਰ ਆ ਮੁੰਡਾ ਮਹੱਲੇ ਦਾ, ਉਹਨਾਂ ਦੱਸਿਆ ਕੁਝ ਵੀ ਇਹਨਾਂ ਦੀ ਥੋੜੇ ਦਿਨ ਹੋਏ ਕਿ ਪਹਿਲੋਂ ਲੜਾਈ ਝਗੜਾ ਹੋਇਆ, ਪਰ ਅਸੀਂ ਕਨਫਰਮ ਨਹੀਂ ਕਹਿ ਸਕਦੇ ਵੀ ਉਸੇ ਜੇ ਉਹ ਆਏ ਆ, ਕੌਣ ਆਏ ਆ, ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਆ। ਸੱਤ ਅੱਠ ਦਸ ਜਾਣੇ ਦੱਸਦੇ, ਦੋ ਤਿੰਨ ਮੋਟਰਸਾਈਕਲ ਜੀ। ਝਗੜੇ ਲਈ ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਜਿਹੜਾ ਇਹਨਾਂ ਦਾ ਝਗੜਾ ਚੱਲਣ ਡਿਆ ਉਹ ਸਰਾਵਾਂ ਦੇ ਆ, ਕੁਝ ਕੋਈ ਹੋ ਰਿਹਾ, ਮਤਲਬ ਇਹੋ ਜੀ ਜਿਹੜੀ ਗੱਲ ਆ ਉਹ ਹੀ ਆਪਾਂ ਕਿਸੇ ਤੇ ਮਤਲਬ ਜਿਹੜਾ ਵਾ ਸਾਨੂੰ ਇਸ ਲਈ ਮੰਗ ਇਹੋ ਕਰਦੇ ਆ ਜੋ ਅਸਲੀਅਤ ਇਹਨੂੰ ਸਾਹਮਣੇ ਲਿਆ ਕੇ ਤੇ ਇਨਸਾਫ ਮਿਲੇ।
ਕੀ ਮੰਗ ਕੀ ਕਰਦੇ ਜੀ?
ਇਹ ਜੋ ਵੀ ਹੈਗਾ ਇਹਨਾਂ ਨੂੰ ਬੰਦਿਆਂ ਨੂੰ ਸਾਹਮਣੇ ਲਿਆਂਦਾ ਜਾਏ, ਕੀ ਮਨਸ਼ਾ ਇਹਨਾਂ ਦੀ ਮਗਰ, ਉਹ ਫੜੇ ਜਾਣ, ਮਨਸ਼ਾ ਇਹਨਾਂ ਦੀ ਤੈਅ ਕੀਤੀ ਜਾਵੇ ਵੀ ਕਿਹੜੇ ਪਰਪਸ ਲਈ ਇਹਨਾਂ ਆ ਕੇ, ਕਿਉਂਕਿ ਅਸੀਂ ਤੇ ਆਪਣੀ ਰਿਹਾਇਸ਼ ਤੇ ਬੈਠੇ ਆ।
ਕਿਸੇ ਦੇ ਗੋਲੀ ਵੱਜੀ, ਸਾਰੇ ਠੀਕ ਠਾਕ ਨੇ?
ਹਾਂ ਗਾ, ਸਾਰੇ ਠੀਕ ਠਾਕ ਹਾਂ, ਤੇ ਸਾਰੇ ਠੀਕ ਠਾਕ ਆ। ਤੇ ਇਹ ਇਹ ਮ- ਜ਼ਰੂਰ ਹੈਗੀ ਆ ਸਾਡੀ ਵੀ ਸਾਡਾ ਅਸੀਂ ਸਿਆਸੀ ਬੰਦੇ ਆ, ਤੇ ਇਹਦਾ ਇਹਨਾਂ ਨੂੰ ਪੁਲਿਸ ਨੂੰ ਬੰਦੇ ਫੜ ਕੇ ਤੇ ਇਹ ਜ਼ਰੂਰ ਵੈਰੀਫਾਈ ਕਰਨਾ ਚਾਹੀਦਾ ਵੀ ਕਿੰਨਾ ਇਹ ਰੰਜਿਸ਼ ਕੱਢੀ ਸਾਡੇ ਨਾਲ। ਅਸੀਂ ਕਿਸੇ ਤੇ ਇਲਜ਼ਾਮ ਕੋਈ ਨਹੀਂ ਲਾਉਂਦੇ, ਬੱਚੇ ਝਗੜ ਵੀ ਪੈਂਦੇ ਆ, ਪਰ ਇਹ ਜ਼ਰੂਰ ਵਾ ਵੀ ਜਿਹੜੇ ਆਏ ਆ ਉਹ ਪੂਰੇ ਪਲਾਨ ਨਾਲ ਆਏ ਆ, ਕਿਉਂਕਿ ਸਾਡੇ ਘਰ ਦੇ ਬੂਹੇ ਅੱਗੇ ਦੋ ਤਿੰਨ ਚੱਕਰ ਲੱਗੇ ਆ, ਦੋ ਤਿੰਨ ਫੋਨ ਜਿਹੜੇ ਆ ਜਿਹੜੇ ਮੁੰਡਿਆਂ ਨੂੰ ਆਏ ਆ ਅਨਨੋਨ ਨੰਬਰਾਂ ਤੋਂ ਵੀ ਅਸੀਂ ਤੁਹਾਡੇ ਨਾਲ ਵੇਖਣਾ। ਉਹ ਬੰਦੇ ਨੂੰ ਪੁੱਛਿਆ ਗਿਆ ਤੂੰ ਕਿੱਥੇ ਬਹਿੰਦਾ, ਉਹਨੇ ਦੱਸਿਆ ਵੀ ਮੈਂ ਐਸੇ ਹਵੇਲੀ 'ਚ ਬਹਿੰਦਾ ਜਿਹੜੀ ਉਹਨਾਂ ਦੀ ਸਾਰੀ ਸਾਡੀ ਘਰ ਦੇ ਬਾਹਰ ਆ। ਇਹ ਕਰਕੇ ਜਿਹੜੀਆਂ ਗੱਲਾਂ ਰਲਦੀਆਂ ਮਿਲਦੀਆਂ ਨੇ, ਜਿਹੜੇ ਆਏ ਆ ਸੌ ਪਰਸੈਂਟ ਤੇ ਉਹੀ ਹੋ ਸਕਦੇ ਆ, ਪਰ ਜਦੋਂ ਅਸੀਂ ਵੇਖੇ ਨਹੀਂ, ਮੈਂ ਨਹੀਂ ਵੇਖੇ ਜਾਂ ਅਸੀਂ ਪਛਾਣੇ ਨਹੀਂ, ਅਸੀਂ ਕਿਸੇ ਨੂੰ ਮੰਨਦੇ ਨਹੀਂ, ਪਰ ਝਗੜਾ ਜਿਹੜਾ ਰੰਜਿਸ਼ ਇਹ ਚੱਲਦੀ ਸੀ ਇਹਨਾਂ ਦੀ ਥੋੜੇ ਦਿਨਾਂ ਤੋਂ।